ਦੇ ਨਾਲ। ਦੋਸਤੋ, ਦੁਪਹਿਰ ਤੋਂ ਬਾਅਦ ਦੀ ਲਾਈਵ ਜਿਹੜੀ ਅਪਡੇਟ ਆ ਉਹ ਦਿਖਾਉਣ ਲੱਗਿਆ ਤੁਹਾਨੂੰ। ਸਾਢੇ ਚਾਰ ਵੱਜ ਚੁੱਕੇ ਨੇ। ਬਾਕੀ ਰਾਤ ਦੇ ਮੌਸਮ ਦੀ ਆਪਾਂ ਅਪਡੇਟ ਜਿਹੜੀ ਉਹ ਵੀ ਰਾਤ ਦੇ ਸਮੇਂ ਹੀ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਫਸਲਾਂ ਦਾ ਜਿਹੜਾ ਨੁਕਸਾਨ ਆ ਉਹ ਹੋ ਰਿਹਾ। ਕਈ ਇਲਾਕੇ ਨੇ, ਜਿਵੇਂ ਸੋਲਾਂ ਪਿੰਡ ਨੇ ਜਿਹੜੇ ਸੁਲਤਾਨਪੁਰ ਲੋਧੀ ਦੇ ਏਰੀਏ ਦੇ, ਉੱਥੇ ਵੀ ਜਿਹੜਾ ਹੜ੍ਹਾਂ ਨੇ ਜਿਹੜੀ ਤਬਾਹੀ ਆ ਉਹ ਮਚਾ ਦਿੱਤੀ ਹੈ। ਉੱਥੇ ਬਹੁਤ ਜ਼ਿਆਦਾ ਜਿਹੜੇ ਨੁਕਸਾਨ ਹੋ ਚੁੱਕੇ ਨੇ। ਦੁਪਹਿਰ ਤੋਂ ਬਾਅਦ ਕਈ ਇਲਾਕਿਆਂ ਦੇ ਵਿੱਚ ਜਿਹੜਾ ਵਧੀਆ ਮੀਂਹ ਆ ਜਿਹੜਾ ਉਹ ਦੇਖਣ ਨੂੰ ਮਿਲਿਆ। ਕਈ ਦੇ ਵਿੱਚ ਤਾਂ ਮੀਂਹ ਆ ਜਿਹੜਾ ਇੰਨਾ ਗਿਰਿਆ ਕਿ ਹੜ੍ਹਾਂ ਵਰਗੇ ਹਾਲਾਤ ਕਰ ਦਿੱਤੇ ਨੇ। ਅਤੇ ਉੱਧਰੋਂ ਆਪਾਂ ਤੁਹਾਨੂੰ ਸਾਰੇ ਇਲਾਕਿਆਂ ਦੀ ਤਸਵੀਰ ਜਿਹੜੀ ਦਿਖਾ ਰਹੇ ਹਾਂ ਚਾਰੇ ਦਿਸ਼ਾਵਾਂ ਦੇ ਵਿੱਚ। ਤੁਸੀਂ ਦੇਖ ਰਹੇ ਹੋ ਬੱਦਲ ਇਸ ਸਮੇਂ ਵੀ ਬਣੇ ਹੋਏ ਨੇ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਝੜੀ ਨੁਮਾ ਮਾਹੌਲ ਬਣ ਸਕਦਾ, ਤਾਂ ਪੱਚੀ ਤੇ ਛੱਬੀ ਤਰੀਕ ਨੂੰ ਜਿਹੜਾ ਝੜੀ ਨੁਮਾ ਮਾਹੌਲ ਬਣਿਆ ਰਹਿਣ ਦੀ ਉਮੀਦ ਬਣੀ ਹੋਈ ਹੈ। ਅੱਜ ਦਿਨ ਲੰਘ ਚੁੱਕਿਆ, ਸਮਝੋ ਅੱਧਾ ਦਿਨ ਤੋਂ ਉੱਪਰ ਲੰਘ ਚੁੱਕਿਆ, ਸ਼ਾਮ ਦੇ ਸਾਢੇ ਚਾਰ ਹੋ ਚੁੱਕੇ ਨੇ। ਮੌਸਮ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ ਹਜੇ ਵੀ ਝੜੀ ਨੁਮਾ। ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ, ਕਈਆਂ ਦੇ ਵਿੱਚ ਇਹ ਬੱਦਲਵਾਈ ਪਹੁੰਚੀ ਹੋਈ ਹੈ। ਇਸ ਤਰ੍ਹਾਂ ਦਾ ਮੌਸਮ ਜਿਹੜਾ ਬਣਿਆ ਹੋਇਆ। ਹੁੰਮਸ ਭਰੀ ਗਰਮੀ ਤੋਂ ਜਿਹੜੀ ਉਹ ਰਾਹਤ ਮਿਲ ਚੁੱਕੀ ਹੈ ਅਤੇ ਕਈ ਇਲਾਕੇ ਜਿਹੜੇ ਮੀਂਹ ਆ ਉਹ ਬਹੁਤ ਤੇਜ਼ ਪਿਆ। ਜਿਵੇਂ ਅਸੀਂ ਕਹਿ ਸਕਦੇ ਹਾਂ ਦੁਕਾਨਾਂ ਦੇ ਵਿੱਚ ਵੀ ਪਾਣੀ ਵੜ ਗਿਆ, ਜਿਵੇਂ ਅਸੀਂ ਤੁਹਾਨੂੰ ਫਗਵਾੜੇ ਵਾਲੀ ਸਾਈਡ ਦਿਖਾਇਆ ਜਾਂ ਸੰਗਰੂਰ ਦੇ ਕਈ ਇਲਾਕੇ ਜਿਹੜੇ ਮੀਂਹ ਬਹੁਤ ਜ਼ਿਆਦਾ ਪਿਆ, ਬਠਿੰਡੇ ਵਾਲੀ ਸਾਈਡ ਕਈ ਇਲਾਕਿਆਂ ਦੇ ਵਿੱਚ ਮੀਂਹ ਜਿਹੜਾ ਪਿਆ। ਇਸ ਤਰ੍ਹਾਂ ਵੱਖ ਵੱਖ ਖੇਤਰਾਂ ਦੇ ਵਿੱਚ ਮੀਂਹ ਆ ਜਿਹੜਾ ਉਹ ਤਕੜੀਆਂ ਝੱਟਾਂ ਲੱਗੀਆਂ ਨੇ। ਅਤੇ ਇਸ ਸਮੇਂ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਧਰ ਚੰਡੀਗੜ੍ਹ ਵਾਲੀ ਸਾਈਡ ਨੂੰ ਵੀ ਦੇਖ ਸਕਦੇ ਹੋ, ਬੱਦਲਵਾਈ ਬਹੁਤ ਜ਼ਿਆਦਾ ਪਹੁੰਚੀ ਹੋਈ ਹੈ। ਇੱਧਰੋਂ ਪਟਿਆਲੇ ਵਾਲੀ ਸਾਈਡ ਵੀ ਬੱਦਲਵਾਈ ਬਣੀ ਹੋਈ ਹੈ, ਸੰਗਰੂਰ ਵਾਲੀ ਸਾਈਡ ਵੀ ਅਤੇ ਲੁਧਿਆਣੇ ਵਾਲੀ ਸਾਈਡ, ਯਾਨੀ ਕਿ ਵੱਖ ਵੱਖ ਖੇਤਰਾਂ ਦੇ ਵਿੱਚ ਜਿਹੜੇ ਮੀਂਹ ਦੀਆਂ ਕਾਰਵਾਈਆਂ ਨੇ ਉਹ ਦੇਰ ਸ਼ਾਮ ਨੂੰ ਵੀ ਹੋ ਰਹੀਆਂ ਨੇ, ਯਾਨੀ ਕਿ ਦੁਪਹਿਰ ਤੋਂ ਬਾਅਦ ਵੀ ਕਿਤੇ ਕਿਣਮਣ ਕਣੀ ਹੋ ਰਹੀ ਹੈ, ਕਿਤੇ ਬੱਦਲਾਂ ਦੀ ਆਵਾਜਾਈ ਦੇਖਣ ਨੂੰ ਮਿਲ ਰਹੀ ਹੈ। ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਅੱਜ ਪੱਚੀ ਤਰੀਕ ਨੂੰ ਵੀ ਜਾਰੀ ਨੇ। ਅਤੇ ਤੁਸੀਂ ਆਪਣੇ ਇਲਾਕੇ ਬਾਰੇ ਜ਼ਰੂਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾਣਕਾਰੀ ਦੇ ਸਕਦੇ ਹੋ, ਜਿੱਥੇ ਜਿੱਥੋਂ ਵੀ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ। ਤਸਵੀਰਾਂ ਦੇ ਵਿੱਚ ਤੁਸੀਂ ਸਮੇਂ-ਸਮੇਂ ਦੇ ਉੱਤੇ ਹਰ ਇੱਕ ਅਪਡੇਟ ਹੈ ਜਿਹੜੀ ਉਹ ਦੇਖ ਰਹੇ ਹੋ ਕਿ ਮੌਸਮ ਦੇ ਵਿੱਚ ਬਦਲਾਅ ਆ ਜਿਹੜਾ ਉਹ ਸਮੇਂ-ਸਮੇਂ 'ਤੇ ਹੋ ਰਿਹਾ। ਚੌਵੀ ਅਤੇ ਪੱਚੀ, ਛੱਬੀ, ਸਤਾਈ ਤਰੀਕ ਨੂੰ ਜਿਹੜਾ ਇਹ ਮੀਂਹ ਆ ਬਹੁਤ ਜ਼ਿਆਦਾ ਦੱਸਿਆ ਗਿਆ ਸੀ, ਤਾਂ ਅੱਜ ਪੱਚੀ ਤਰੀਕ ਹੋ ਚੁੱਕੀ ਹੈ। ਕੱਲ੍ਹ ਚੌਵੀ ਨੂੰ ਵੀ ਵਧੀਆ ਝੱਟਾਂ ਲੱਗੀਆਂ ਨੇ ਕਈ ਇਲਾਕਿਆਂ ਦੇ ਵਿੱਚ, ਅਤੇ ਅੱਜ ਪੱਚੀ ਤਰੀਕ ਨੂੰ ਵੀ ਜਿਹੜਾ ਸਵੇਰ ਦੇ ਸਮੇਂ ਤੋਂ ਹੀ ਮੀਂਹ ਦੀਆਂ ਕਾਰਵਾਈਆਂ ਵੱਖ-ਵੱਖ ਖੇਤਰਾਂ ਦੇ ਵਿੱਚ ਹੋ ਰਹੀਆਂ ਨੇ। ਕ ਕੁਝ ਖੇਤਰਾਂ ਦੇ ਵਿੱਚ ਮੀਂਹ ਤਕੜਾ ਪੈ ਰਿਹਾ, ਕੁਝ ਦੇ ਵਿੱਚ ਹਲਕੀ ਫੁਲਕੀ ਬੂੰਦਾਬਾਂਦੀ ਹੋ ਰਹੀ ਹੈ, ਕਈਆਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਵੀ ਹੋ ਚੁੱਕੇ ਨੇ। ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋ ਰਹੀਆਂ ਨੇ ਅਤੇ ਉੱਧਰੋਂ ਪਹਾੜਾਂ ਦੇ ਵਿੱਚ ਵੀ ਜਿਹੜਾ ਬੱਦਲਵਾਈ ਆ ਉਹ ਬਹੁਤ ਜ਼ਿਆਦਾ ਮੀਂਹ ਵਾਲੀ ਬਣੀ ਹੋਈ ਹੈ, ਯਾਨੀ ਕਿ ਮੀਂਹ ਦੀਆਂ ਕਾਰਵਾਈਆਂ ਉੱਥੇ ਬਹੁਤ ਜ਼ਿਆਦਾ ਝੱਟਾਂ ਲੱਗ ਰਹੀਆਂ ਨੇ, ਜਿਨ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਦਰਿਆਵਾਂ ਦਾ ਪਾਣੀ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ। ਘੱਗਰ ਵਾਲੀ ਸਾਈਡ ਵੀ ਜਿਹੜਾ ਆਪਾਂ ਕਹਿ ਸਕਦੇ ਹਾਂ ਖਤਰੇ ਦੇ ਨਿਸ਼ਾਨ ਦੇ ਨੇੜੇ ਤੇੜੇ ਪਹੁੰਚਿਆ ਹੋਇਆ, ਉਹ ਵੀ ਉੱਪਰ ਪਲੱਸ ਹੀ ਚੱਲ ਰਿਹਾ, ਜਿਹੜੀਆਂ ਅਸੀਂ ਤਸਵੀਰਾਂ ਦੇਖ ਰਹੇ ਹਾਂ ਉਸ ਦੇ ਮੁਤਾਬਕ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਮੀਂਹ ਜਿਹੜਾ ਉਹ ਹੋਰ ਜਾਰੀ ਰਹੂਗਾ।
ਜਿਹੜੇ ਆਉਣ ਵਾਲੇ ਅਠਤਾਲੀ ਘੰਟੇ ਨੇ ਜਾਂ ਸੱਠ ਘੰਟੇ ਨੇ, ਇਹਨਾਂ ਦੇ ਵਿੱਚ ਮੀਂਹ ਦੀਆਂ ਤਕੜੀਆਂ ਝੱਟਾਂ, ਯਾਨੀ ਕਿ ਅਲਰਟ ਜਿਹੜਾ ਉਹ ਜਾਰੀ ਹੋਊਗਾ। ਕੁਝ ਇਲਾਕਿਆਂ ਵਿੱਚ ਯੈਲੋ ਅਲਰਟ ਹੈ, ਕੁਝ ਦੇ ਵਿੱਚ ਰੈੱਡ ਅਲਰਟ ਹੈ, ਕੁਝ ਦੇ ਵਿੱਚ ਗਰੀਨ ਅਲਰਟ ਹੈ, ਯਾਨੀ ਕਿ ਇਸ ਤਰ੍ਹਾਂ ਵੱਖ-ਵੱਖ ਖੇਤਰਾਂ ਦੇ ਵਿੱਚ ਅਲਰਟ ਜਾਰੀ ਕੀਤੇ ਹੋਏ ਨੇ ਜੋ ਕਿ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਹੋਏ ਨੇ। ਤੁਸੀਂ ਤਸਵੀਰਾਂ ਦੇ ਵਿੱਚ ਲਾਈਵ ਜੁੜੇ ਹੋ, ਜਿੰਨੇ ਵੀ ਦੋਸਤ ਮਿੱਤਰ ਆਪਣੇ ਇਲਾਕੇ ਬਾਰੇ ਜ਼ਰੂਰ ਕਮੈਂਟ ਕਰ ਦਿਓ ਕਿ ਅੱਜ ਜਿੱਥੇ ਜਿੱਥੇ ਮੀਂਹ ਤਕੜਾ ਲੱਗਿਆ, ਤਕੜੀਆਂ ਝੱਟਾਂ ਲੱਗੀਆਂ ਨੇ ਮੀਂਹ ਦੀਆਂ, ਤਾਂ ਉਹ ਜ਼ਰੂਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਵੀਡੀਓ ਜਿਹੜੀ ਸ਼ੇਅਰ ਕਰ ਸਕਦੇ ਹੋ ਤੁਸੀਂ, ਜਾਂ ਨੰਬਰ ਦੇ ਉੱਤੇ ਸ਼ੇਅਰ ਕਰ ਸਕਦੇ ਹੋ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ ਦੇ ਉੱਤੇ ਮੀਂਹ ਦੀਆਂ ਵੀਡੀਓ ਬਣਾ ਕੇ ਆਪਣੇ ਇਲਾਕੇ ਦੇ ਵਿੱਚੋਂ, ਜਾਂ ਬੱਦਲਾਂ ਦੀ ਆਵਾਜਾਈ ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਬਣੀ ਹੋਈ ਹੈ। ਇਸ ਤਰ੍ਹਾਂ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜੇ ਮੀਂਹ ਦੀਆਂ ਕਾਰਵਾਈਆਂ ਅੱਜ ਪੱਚੀ ਤਰੀਕ ਨੂੰ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ। ਅਸੀਂ ਹਵਾਵਾਂ ਦੀ ਤਸਵੀਰ ਦਿਖਾਈਏ ਤੁਹਾਨੂੰ, ਹਵਾਵਾਂ ਵੀ ਜਿਹੜੀਆਂ ਨੋਰਮਲ ਜਿਹੀਆਂ ਚੱਲ ਰਹੀਆਂ ਨੇ, ਜਿਨ੍ਹਾਂ ਦੇ ਨਾਲ ਹੁੰਮਸ ਭਰੀ ਗਰਮੀ ਤੋਂ ਲਗਾਤਾਰ ਰਾਹਤ ਮਿਲੀ ਹੋਈ ਹੈ ਕੱਲ੍ਹ ਪਰਸੋਂ ਦੀ, ਯਾਨੀ ਕਿ ਤੇਈ ਤਰੀਕ ਤੋਂ ਲੈ ਕੇ ਤੇਈ, ਚੌਵੀ, ਪੱਚੀ, ਸਤਾਈ, ਛੱਬੀ, ਸਤਾਈ ਤੱਕ ਇਸੇ ਤਰ੍ਹਾਂ ਮੌਸਮ ਰਹਿਣ ਦੀ ਉਮੀਦ ਬਣੀ ਹੋਈ ਹੈ। ਜੇਕਰ ਆਪਾਂ ਕੁੱਲ ਮਿਲਾ ਕੇ ਗੱਲ ਕਰ ਦਈਏ ਤੁਹਾਡੇ ਨਾਲ, ਤਾਂ ਅਗਸਤ ਮਹੀਨੇ ਦਾ ਜਿਹੜਾ ਆਖਰੀ ਦਿਨ ਨੇ, ਇਹਨਾਂ ਦੇ ਵਿੱਚ ਵੀ ਮੀਂਹਾਂ ਦਾ ਦੌਰ ਜਿਹੜਾ ਜਾਰੀ ਰਹੂਗਾ, ਕਿਉਂਕਿ ਮੀਂਹ ਆ ਜਿਹੜਾ ਉਹ ਕਦੇ ਕਿਤੇ ਰੁਕ ਰੁਕ ਕੇ ਪੈਂਦਾ, ਕਦੇ ਕਿਤੇ ਕਿਤੇ। ਇਸ ਤਰ੍ਹਾਂ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਨੇ, ਅਲਰਟ ਆ ਜਿਹੜਾ ਉਹ ਜਾਰੀ ਹੋਇਆ ਵਾ। ਤਾਂ ਇਸ ਸਮੇਂ ਲੁਧਿਆਣੇ ਦੇ ਵਿੱਚ ਵੀ, ਮਲੇਰਕੋਟਲੇ ਦੇ ਵਿੱਚ ਵੀ, ਪਟਿਆਲੇ ਦੇ ਵਿੱਚ, ਸੰਗਰੂਰ ਦੇ ਵਿੱਚ, ਜਾਂ ਸ੍ਰੀ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ ਵਾਲੀ ਸਾਈਡ, ਇਸ ਤਰ੍ਹਾਂ ਮੀਂਹ ਦੀਆਂ ਕਾਰਵਾਈਆਂ ਵੱਖ-ਵੱਖ ਖੇਤਰਾਂ ਦੇ ਵਿੱਚ ਦੁਪਹਿਰ ਤੋਂ ਬਾਅਦ ਵੀ ਹੋਈਆਂ ਨੇ। ਅਤੇ ਉਸੇ ਤਰ੍ਹਾਂ ਨਵਾਂ ਸ਼ਹਿਰ, ਹੁਸ਼ਿਆਰਪੁਰ ਵਾਲੀ ਸਾਈਡ ਜਾਂ ਅਨੰਦਪੁਰ ਸਾਹਿਬ, ਜਾਂ ਉਸ ਤੋਂ ਅੱਗੇ ਅਸੀਂ ਕਹਿ ਸਕਦੇ ਹਾਂ ਗੁਰਦਾਸਪੁਰ ਵਾਲੀ ਸਾਈਡ, ਤਰਨਤਾਰਨ ਸਾਹਿਬ, ਫਿਰੋਜ਼ਪੁਰ, ਮੋਗਾ, ਕਪੂਰਥਲਾ, ਫਗਵਾੜਾ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਰੁਕ ਰੁਕ ਕੇ ਹੋਈਆਂ ਨੇ। ਦੁਪਹਿਰ ਤੋਂ ਪਹਿਲਾਂ ਵੀ ਮੀਂਹ ਜਿਹੜਾ ਪਿਆ ਇਹਨਾਂ ਇਲਾਕਿਆਂ ਦੇ ਵਿੱਚ, ਦੁਪਹਿਰ ਤੋਂ ਬਾਅਦ ਵੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਹੋਈਆਂ ਨੇ। ਤਾਂ ਸਤਿ ਸ੍ਰੀ ਅਕਾਲ ਭਾਈ ਜੀ, ਮਿਸਟਰ ਰਣਜੀਤ ਸਿੰਘ ਜੀ ਜੁੜੇ ਨੇ, thank you ਜੀ ਭਾਈ ਜੀ, ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੁੜਨ ਦੇ ਲਈ। ਅਤੇ ਕਮੈਂਟ ਜ਼ਰੂਰ ਕਰਿਓ ਤੁਹਾਡੇ ਇਲਾਕੇ ਦੇ ਮੌਸਮ ਬਾਰੇ, ਅਤੇ ਸ਼ਾਰਟ ਵੀਡੀਓ ਜ਼ਰੂਰ ਭੇਜ ਦਿਆ ਕਰੋ ਵੀਰ ਜੀ ਸਾਨੂੰ ਜ਼ਰੂਰ। ਅਸੀਂ ਤੁਹਾਨੂੰ ਵਾਰ-ਵਾਰ ਬੇਨਤੀ ਕਰਦੇ ਹੁੰਦੇ ਹਾਂ ਕਿ ਆਪਣੇ ਇਲਾਕੇ ਦੇ ਮੌਸਮ ਦੀ ਜ਼ਰੂਰ ਤਸਵੀਰ ਭੇਜ ਦਿਆ ਕਰੋ। ਅਤੇ ਸਾਡੇ ਨਾਲ ਜੁੜੇ ਨੇ ਮਿਸਟਰ ਰਣਜੀਤ ਸਿੰਘ ਜੀ, ਜੋ ਕਿ ਆਪਣਾ ਹਿੰਦੀ ਭਾਸ਼ਾ ਦੇ ਵਿੱਚ ਗੱਲਬਾਤ ਕਰ ਰਹੇ ਨੇ, ਉਹ ਹੋ ਸਕਦਾ ਕਿਸੇ ਬਾਹਰਲੇ ਸਟੇਟ ਤੋਂ ਹੀ ਹੋਣ। ਤਾਂ ਬਹੁਤ ਬਹੁਤ ਧੰਨਵਾਦ ਆ ਦੋਸਤੋ। ਕਮੈਂਟ, ਪਹਿਲਾ ਕਮੈਂਟ ਆਇਆ ਉਹਨਾਂ ਦਾ ਸਾਡੇ ਜਿਹੜੇ ਹੈਸ਼ਟੈਗ ਦੇ ਵਿੱਚ ਫਸਟ ਰੈਂਕ ਦੇ ਵਿੱਚ ਇਸ ਸਮੇਂ ਚੱਲ ਰਹੇ ਨੇ ਉਹ ਕਮੈਂਟ ਬਾਕਸ ਦੇ ਰਾਹੀਂ। ਅਤੇ ਦੋਸਤੋ, ਤੁਸੀਂ ਆਪਣੇ ਇਲਾਕੇ ਬਾਰੇ ਜ਼ਰੂਰ ਸਾਨੂੰ ਕਮੈਂਟ ਕਰ ਸਕਦੇ ਹੋ ਕਿਹੋ ਜਿਹਾ ਮੌਸਮ ਹੈ, ਕਿਉਂਕਿ ਅਸੀਂ ਤੁਹਾਨੂੰ ਪਹਿਲੇ ਦੱਸਿਆ ਸੀ ਕਿ ਤੇਈ ਤੋਂ ਲੈ ਕੇ ਅਠਾਈ ਤਰੀਕ ਦੇ ਵਿੱਚ ਵਿੱਚ ਜਿਹੜਾ ਬਹੁਤ ਤਕੜੀਆਂ ਮੀਂਹ ਦੀਆਂ ਝੱਟਾਂ ਲੱਗ ਰਹੀਆਂ ਨੇ। ਅਤੇ ਅੰਸ਼ ਜੀ, ਕੀ ਹਾਲ ਚਾਲ ਨੇ ਤੁਹਾਡੇ? ਵੀਰ ਜੀ, ਹਰਜਿੰਦਰ ਰਟੌਲ ਬਾਰੇ ਵੀ ਜ਼ਰੂਰ ਦੱਸਿਓ ਕੀ ਬਣਿਆ ਉਸ ਦਾ। ਬਾਈ ਜੀ, ਹਜੇ ਉਹਨਾਂ ਦਾ ਕੁਝ ਨਹੀਂ ਬਣਿਆ ਜੀ, ਹਜੇ ਉਹਨਾਂ ਦਾ ਨਾ ਚੱਲ ਰਿਹਾ। ਵਿਨੋਦ, ਕੈਮਰਾ ਘੁਮਾ ਕੇ ਸਭ ਤਰਫ ਦੇਖੋ। ਓਕੇ ਜੀ, ਓਕੇ ਓਕੇ।
ਵੀ ਕੈਮਰਾ ਤਾਂ ਜੀ ਘੁਮਾਉਣਾ ਪੈਂਦਾ। ਦੇਖੋ ਤੁਸੀਂ ਹੁਣ ਚਾਰੇ ਦਿਸ਼ਾਵਾਂ ਦੇ ਵਿੱਚ ਘੁਮਾ ਰਿਹਾ, ਕਿਉਂਕਿ ਹਜੇ ਮੈਂ ਆਪਣਾ ਫੇਸ ਨਹੀਂ ਦਿਖਾ ਸਕਦਾ, ਹਜੇ ਤਿਆਰ ਨਹੀਂ ਹੋਏ ਵੀ ਆਪਾਂ ਲਾਈਵ ਹੋਵਾਂਗੇ ਰਾਤ ਦੇ ਸਮੇਂ। ਵੀਰ ਜੀ ਹਰਜਿੰਦਰ ਰਟੌਲ ਬਾਰੇ ਜ਼ਰੂਰ ਬਾਈ, ਉਹਨਾਂ ਦੀ ਜਿਹੜੀ ਕਮੈ ਜੋ ਉਹਨਾਂ ਦੇ ਭੇਜੀਆਂ ਗਈਆਂ ਸੀ ਕਮੈਂਟ ਦੇ ਵਿੱਚ ਚੀਜ਼ਾਂ, ਆਪਾਂ ਕਹਿ ਸਕਦੇ ਹਾਂ ਰਜਿਸਟ੍ਰੇਸ਼ਨ ਵਾਲੀਆਂ ਉਹ ਫਾਈਲਾਂ ਆਈਆਂ ਸੀ ਲੋਕਾਂ ਲਵੇ ਸੋਸ਼ਲ ਮੀਡੀਆ ਦੇ ਉੱਤੇ, ਉਹ ਰਜਿਸਟ੍ਰੇਸ਼ਨ ਕਰ ਦਿੱਤੀ ਹੈ। ਬਾਕੀ ਉਹਨਾਂ ਬਾਰੇ ਹਜੇ ਮੈਂ ਕੋਈ ਵੀਡੀਓ ਨਹੀਂ ਦੇਖੀ, ਕਿਉਂਕਿ ਹੁਣ ਮੇਰੀ ਥੋੜ੍ਹੀ ਜਿਹੀ ਨਾਈਟ ਚੱਲਦੀ ਹੈ। ਆਪਾਂ ਨੂੰ ਦੇਸ਼ ਪ੍ਰਦੇਸ਼ ਵਾਲੇ ਵੀਰਾਂ ਨੂੰ ਝੋਟਾ ਵਕੀਲ ਲੱਭਣਾ ਪੈਣਾ ਜਿਹੜਾ ਪੈਰ ਮਾਰ ਕੇ ਕਚਹਿਰੀ ਵਿੱਚ ਦੋ ਫੁੱਟ ਫੁੱਟੇ। ਸਹੀ ਗੱਲ ਆ ਬਾਈ ਜੀ, ਇਹ ਤਾਂ ਹੁੰਦਾ ਹੀ ਆ। ਸਹੀ ਗੱਲ ਆ ਤੁਹਾਡੀ, ਬਹੁਤ ਇਸ ਚੀਜ਼ ਬਾਰੇ ਤੁਸੀਂ ਸੋਚ ਰਹੇ ਹੋ, ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਕਿਉਂਕਿ ਆਪਣੇ ਨਾਲ ਤਾਂ ਹੁੰਦਾ ਹੀ ਆ ਰਿਹਾ, ਤੁਸੀਂ ਪਹਿਲਾਂ ਹੀ ਇਹ ਚੀਜ਼ਾਂ ਬਾਰੇ ਸੁਣਦੇ ਆ ਰਹੇ ਹੋ ਹਰ ਸਮੇਂ ਸਮੇਂ ਦੇ ਉੱਤੇ ਹਰਜਿੰਦਰ ਸੁਖਜਿੰਦਰ ਸਿੰਘ ਜੀ। ਇਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਚੀਜ਼ਾਂ ਜਿਹੜੀਆਂ ਇਹ ਦੇਖ ਰਹੇ ਹਾਂ ਲਗਾਤਾਰ ਹੀ ਹੁੰਦੀਆਂ ਨੇ। ਆਪਾਂ ਮੌਸਮ ਦੀ ਗੱਲਬਾਤ ਜ਼ਿਆਦਾਤਰ ਕਰਦੇ ਰਹਿੰਦੇ ਹਾਂ, ਕਿਉਂਕਿ ਮੈਂ ਥੋੜ੍ਹੀ ਜਿਹਾ ਹੁਣ ਦੋ ਤਿੰਨ ਦਿਨਾਂ ਤੋਂ ਵੀਡੀਓ ਘੱਟ ਦੇਖੀਆਂ ਨੇ। ਬਾਈ ਦੀ ਜਿਹੜੀ ਵੀਡੀਓ ਤੁਸੀਂ ਆਪਾਂ ਪਰਸੋਂ ਗੱਲ ਕਰੀ ਸੀ, ਜਿਹੜੀ ਹੁਣ ਵੀ ਗੱਲਬਾਤ ਕਰ ਰਹੇ ਹੋ ਤੁਸੀਂ ਵੀਰ ਹਰਜਿੰਦਰ ਸਿੰਘ ਰਟੌਲ ਬਾਰੇ, ਤਾਂ ਉਹਨਾਂ ਦੇ ਨਾਲ ਜਿਹੜਾ ਹੋ ਰਿਹਾ ਉਹ ਬਹੁਤ ਹੀ ਮਾੜਾ ਹੋ ਰਿਹਾ। ਆਪਾਂ ਇਹ ਨਹੀਂ ਕਹਿੰਦੇ, ਚਲੋ ਜੋ ਸਜ਼ਾ ਬਣਦੀ ਹੁੰਦੀ ਆ ਉਹ ਕਾਨੂੰਨ ਨੇ ਦੇਣੀ ਹੁੰਦੀ ਹੈ, ਪਰੰਤੂ ਓਵਰ ਸਜ਼ਾ ਵੀ ਬਹੁਤ ਮਾੜੀ ਆ, ਕਿਉਂਕਿ ਵਿਚਾਰਿਆਂ ਦੀ ਪੰਤਾਲੀ ਸਾਲ ਦੀ ਜਿਹੜੀ ਉਹਨਾਂ ਦੀ ਅਠਾਈ ਸਾਲ ਦੀ ਉਮਰ ਆ ਹਜੇ, ਅਤੇ ਪੰਤਾਲੀ ਸਾਲ ਤੱਕ ਸਜ਼ਾ ਭੁਗਤਣੀ ਬਹੁਤ ਔਖੀ ਹੋ ਜਾਂਦੀ ਆ, ਅਤੇ ਘਰੋਂ ਬਾਹਰੋਂ ਸਾਰਾ ਕੁਝ ਛੱਡ ਕੇ ਜਾਣਾ ਬਾਹਰਲੀ ਕੰਟਰੀ ਦੇ ਵਿੱਚ ਔਖਾ ਹੋ ਜਾਂਦਾ। ਇਸ ਕਰਕੇ ਅਸੀਂ ਤਾਂ ਉਹਨਾਂ ਦੀ ਹੈਲਪ ਦੇ ਲਈ ਜਿਹੜੀਆਂ ਉਹਨਾਂ ਨੇ ਸਿਗਨੇਚਰ ਵਾਲੀਆਂ ਫਾਈਲਾਂ ਚੱਲੀਆਂ ਹੋਈਆਂ ਸੀ, ਉਹਨਾਂ ਦੇ ਉੱਤੇ ਲੋਕਾਂ ਨੇ ਬਹੁਤ ਸਾਰੇ ਸੱਜਣਾ ਮਿੱਤਰਾਂ ਨੇ ਸ਼ੇਅਰ ਵੀ ਕੀਤੀਆਂ ਨੇ, ਅਤੇ ਤੁਸੀਂ ਵੀ ਸਪੋਰਟ ਕੀਤੀ, ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਅਤੇ ਅੰਸ਼ ਸ਼ਰਮਾ ਜੀ ਸਾਡੇ ਨਾਲ ਕਪੂਰਥਲੇ ਤੋਂ ਜੁੜੇ ਨੇ, ਕਹਿੰਦੇ ਮੀਂਹ ਪੈ ਰਿਹਾ ਜੀ। ਅੰਸ਼ ਜੀ, ਮੀਂਹ ਦੀ ਵੀਡੀਓ ਤਾਂ ਤੁਸੀਂ ਭੇਜ ਦੇਣੀ ਸਾਨੂੰ। ਵਿਨੋਦ ਬਾਈ ਜੀ, ਕੈਮਰਾ ਘੁਮਾ ਕੇ ਸਭ ਤਰਫ ਦੇਖੋ। ਠੀਕ ਆ ਜੀ, ਠੀਕ ਆ, ਸਾਰਿਆਂ ਲਈ ਤਾਂ ਦੇਖਾਂਗੇ ਜੀ। ਤੁਸੀਂ ਵੀ ਆਪਣੇ ਵੱਲ ਆਪਣੇ ਇਲਾਕੇ ਦੇ ਮੌਸਮ ਦੀ ਜ਼ਰੂਰ ਭੇਜ ਦਿਆ ਕਰੋ ਵੀਡੀਓ ਕਿ ਤੁਹਾਡੇ ਇਲਾਕੇ ਵਿੱਚ ਮੌਸਮ ਕਿਹੋ ਜਿਹਾ। ਮੌਸਮ ਬਾਰੇ ਮੌਸਮ ਸਾਰੇ ਪੰਜਾਬ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ ਹੈ, ਕਿਉਂਕਿ ਜਦੋਂ ਵੀ ਪੰਜਾਬ ਨੂੰ ਮੁਸ਼ਕਿਲ ਆਉਂਦੀ ਹੈ, ਭਾਵੇਂ ਉਹ ਚੜ੍ਹਦਾ ਪੰਜਾਬ ਹੋਵੇ, ਭਾਵੇਂ ਉਹ ਲਹਿੰਦਾ ਪੰਜਾਬ ਹੋਵੇ, ਫਸਲਾਂ ਪੱਕੀਆਂ ਹੋਣ 'ਤੇ ਬੱਦਲ ਲਿਸ਼ਕਦਾ ਜੀ। ਇਹ ਤਾਂ ਹੈ ਜੀ, ਤੁਸੀਂ ਦੇਖਿਆ ਹੀ ਆ ਸੋਲਾਂ ਪਿੰਡ ਨੇੜੇ ਆਪਣਾ ਸੁਲਤਾਨਪੁਰ ਲੋਧੀ ਵਾਲੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਮੁਸ਼ਕਿਲ ਬਣੀ ਹੋਈ ਹੈ, ਕਿਉਂਕਿ ਜਦੋਂ ਵੀ ਪੰਜਾਬ 'ਤੇ ਮੁਸ਼ਕਿਲ ਆਉਂਦੀ ਹੈ ਤਾਂ ਫਿਰ ਚੜ੍ਹਦਾ ਪੰਜਾਬ ਹੋਵੇ ਭਾਵੇਂ ਉਹ ਲਹਿੰਦਾ, ਪੱਕੀਆਂ ਫਸਲਾਂ 'ਤੇ ਬੱਦਲ ਲਿਸ਼ਕਦਾ ਜ਼ਰੂਰ ਹੁੰਦਾ ਜੀ। ਸਹੀ ਗੱਲ ਹੈ ਜੀ ਬਾਈ ਜੀ, ਸੁਖਜਿੰਦਰ ਸਿੰਘ ਗਿੱਲ ਜੀ, ਇਸ ਚੀਜ਼ ਬਾਰੇ ਤਾਂ ਆਪਾਂ ਪਹਿਲਾਂ ਹੀ ਜਾਣੂ ਆ ਕਿ ਜਦੋਂ ਮੀਂਹ ਪੈ ਜਾਂਦਾ, ਹੁਣ ਦੇਖੋ ਫਸਲਾਂ ਨਿਸਾਰੇ 'ਤੇ ਆਉਣ ਵਾਲੀਆਂ ਤੇ ਜਿਹੜੀਆਂ ਸੁਲਤਾਨਪੁਰ ਲੋਧੀ ਦੇ ਇਲਾਕਿਆਂ ਦੇ ਵਿੱਚ ਡੁੱਬ ਚੁੱਕੀਆਂ ਨੇ, ਘਰਾਂ ਦੀਆਂ ਛੱਤਾਂ ਤੱਕ ਜਿਹੜਾ ਪਾਣੀ ਉੱਥੇ ਚੜ੍ਹਿਆ ਹੋਇਆ।
ਸੋਲਾਂ ਸਤਾਰਾਂ ਪਿੰਡ ਨੇ ਜਿਹੜੇ ਡੁੱਬੇ ਹੋਏ ਨੇ। ਬਾਕੀ ਹੋਰ ਵੀ ਕਈ ਪਿੰਡਾਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣਨ ਦੀ ਜਿਹੜੀ ਤਸਵੀਰ ਹੈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਆ ਰਹੀ ਹੈ। ਹੋ ਸਕਦਾ ਜਿਹੜੇ ਘੱਗਰ ਵਾਲੇ ਏਰੀਏ ਨੇ, ਇਲਾਕੇ ਨੇ, ਉਹਨਾਂ ਦੇ ਵਿੱਚ ਵੀ ਅਜਿਹੇ ਹਾਲਾਤ ਬਣ ਜਾਣ, ਕਿਉਂਕਿ ਘੱਗਰ ਦੇ ਵੀ ਜਿਹੜਾ ਉਫਾਨ 'ਤੇ ਹੁੰਦਾ ਜਾ ਰਿਹਾ। ਅਸੀਂ ਅੱਜ ਹੀ ਇੱਕ ਵੀਡੀਓ ਦੇਖੀ ਸੀ, ਹਜੇ ਫਿਲਹਾਲ ਆਪਾਂ ਵੀਡੀਓ ਪਾਈ ਨਹੀਂ ਕਿਸੇ ਦੇ, ਕਿਉਂਕਿ ਆਪਣੇ ਲਵੇ ਵੀਡੀਓ ਘੱਟ ਆਈਆਂ ਨੇ। ਸ਼ੋਰਟ ਵੀਡੀਓ ਮੇਰੇ ਲਵੇ ਜਦੋਂ ਵੀ ਆਉਂਦੀ ਆ, ਮੈਂ ਨਾਲ ਦੀ ਨਾਲ ਸ਼ੇਅਰ ਕਰ ਦਿੰਦਾ ਹੁੰਦਾ। ਇਸ ਕਰਕੇ ਮੈਂ ਮੇਰੀ ਟੀਮ ਹੈ ਜਿਹਨੇ ਦੋਸਤਾਂ ਮਿੱਤਰਾਂ ਦੀ ਤੁਹਾਡੀ, ਕਿਉਂਕਿ ਦੇਖੋ ਮੇਰੇ ਲਵੇ ਨਵੇਂ ਦੋਸਤ ਮਿੱਤਰ ਤਾਂ ਕੋਈ ਹੈ ਨਹੀਂ ਦੋਸਤੋ, ਜਿੰਨੇ ਤੁਸੀਂ ਜੁੜੇ ਹੋਏ ਸਾਡੇ ਨਾਲ, ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਹੁੰਦਾ ਕਿ ਤੁਸੀਂ ਆਪਣੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਜ਼ਰੂਰ ਭੇਜ ਦਿਆ ਕਰੋ ਸਾਨੂੰ, ਜਾਂ ਕਿਸੇ ਤੋਂ ਵੀਡੀਓ ਡਾਊਨਲੋਡ ਕਰੀ ਵੀ ਹੁੰਦੀ ਹੈ ਤੁਹਾਡੇ ਏਰੀਏ ਦੇ ਨੇੜੇ ਤੇੜੇ ਜਿਹੜੀ ਸੋਸ਼ਲ ਮੀਡੀਆ 'ਤੇ ਦੇਖਦੇ ਹੋ ਤੁਸੀਂ, ਉਹ ਸ਼ੇਅਰ ਕਰ ਦਿਆ ਕਰੋ, ਤਾਂ ਉਹੀ ਆਪਾਂ ਐਡਿਟ ਕਰਕੇ ਪਾ ਦਿਆ ਕਰਾਂਗੇ ਵੀ ਅੱਜ ਦੀ ਇਹ ਸਮਾਂ ਅਤੇ ਨਾਮ ਜ਼ਰੂਰ ਲਿਖ ਦਿਆ ਕਰੋ ਉਸ ਜਗ੍ਹਾ ਦਾ। ਅਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਬੱਦਲ ਜਿਹੜੇ ਬਣੇ ਹੋਏ ਨੇ, ਹੁੰਮਸ ਭਰੀ ਗਰਮੀ ਤੋਂ ਰਾਹਤ ਮਿਲੀ ਹੋਈ ਹੈ। ਤੁਹਾਨੂੰ ਪਹਿਲੇ ਦੱਸਿਆ ਸੀ ਕਿ ਚੌਵੀ ਅਤੇ ਪੱਚੀ ਜਾਂ ਛੱਬੀ ਤਰੀਕ ਨੂੰ ਜਿਹੜਾ ਝੜੀ ਨੁਮਾ ਮਾਹੌਲ ਬਣ ਸਕਦਾ। ਤਾਪਮਾਨ ਜਿਹੜੇ ਉਹ ਬਾਈ ਤੇਈ ਡਿਗਰੀ ਤੱਕ ਆ ਚੁੱਕੇ ਨੇ। ਤੇਜਵੀਰ ਸਿੰਘ ਜੀ, ਹਾਏ ਜੀ ਹਾਏ, ਕਿੱਦਾਂ ਬਾਈ ਜੀ? ਬਹੁਤ ਵਧੀਆ ਜੀ। ਤੇਜਵੀਰ ਸਿੰਘ ਜੀ, ਤੁਸੀਂ ਕਿਹੜੇ ਇਲਾਕੇ ਦੇ ਵਿੱਚੋਂ ਜ਼ਰੂਰ ਦੱਸਣਾ ਜੀ। ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਹੋ ਸਾਡੇ ਨਾਲ। ਅਤੇ ਬਾਈ ਜੀ ਨੇ ਕਿਸੇ ਨੇ ਮੈਸੇਜ ਕਰਿਆ ਸੀ, ਉਹ ਡਿਲੀਟ ਹੋ ਗਿਆ, ਹੋ ਸਕਦਾ ਗਲਤ ਹੋਵੇ, ਕਿਉਂਕਿ ਜਿਹੜਾ ਗਲਤ ਮੈਸੇਜ ਹੁੰਦਾ ਉਹ ਫਿਰ ਆਪਣੇ ਆਪੇ YouTube ਜਿਹੜੀ ਉਹ ਡਿਲੀਟ ਕਰ ਦਿੰਦੀ ਹੈ। ਇਸ ਕਰਕੇ ਸਾਰਿਆਂ ਦਾ ਧੰਨਵਾਦ। ਪ੍ਰਿੰਸ ਟੈਕ ਜ਼ੀਰੋ ਸੱਤ, ਹੈਲੋ ਜੀ, ਹੈਲੋ ਬਾਈ ਜੀ, ਬਹੁਤ ਬਹੁਤ ਧੰਨਵਾਦ। ਤੇਜਵੀਰ ਸਿੰਘ ਜੀ ਹੁਸ਼ਿਆਰਪੁਰ ਤੋਂ, ਬਾਈ ਜੀ ਹੁਸ਼ਿਆਰਪੁਰ ਦੇ ਵਿੱਚ ਕੀ ਕੰਡੀਸ਼ਨ ਆ? ਅਤੇ ਇੱਕ ਦਿਨ ਮੈਂ ਤੁਹਾਡੇ ਇਲਾਕੇ ਦੇ ਦਰਿਆ ਦੀ ਜ਼ਰੂਰ ਪਾਈ ਸੀ, ਉੱਥੇ ਦਰਿਆਵਾਂ ਦਾ ਹਾਲ ਜਿਹੜਾ, ਜਿਹੜੇ ਨੇੜੇ ਤੇੜੇ ਲੱਗਦੇ ਦਰਿਆ ਨੇ ਜਾਂ ਨਦੀਆਂ ਨਾਲੇ ਨੇ, ਖੱਡਾਂ ਜਿਹੀਆਂ ਨੇ, ਉਹ ਬਹੁਤ ਜ਼ਿਆਦਾ ਭਰੀਆਂ ਹੋਈਆਂ ਨੇ, ਹੜ੍ਹਾਂ ਵਰਗੇ ਹਾਲਾਤ ਨੇ ਕਈ ਇਲਾਕਿਆਂ ਦੇ ਵਿੱਚ ਬਣੇ ਹੋਏ। ਪ੍ਰਿੰਸ ਬਾਈ ਜੀ, Prince tech zero seven zero zero seven, hello, ਤੁਸੀਂ ਜ਼ਰੂਰ ਦੱਸਣਾ ਕਿਹੜੇ ਇਲਾਕੇ ਦੇ ਵਿੱਚੋਂ। ਆਪ ਕਹਾਂ ਸੇ ਹੋ? ਮੈਂ ਪਟਿਆਲਾ ਤੋਂ ਜੀ। ਤੁਸੀਂ ਆਪਣੇ ਇਲਾਕੇ ਬਾਰੇ ਜ਼ਰੂਰ ਦੱਸਿਓ ਕਿੱਥੋਂ। ਪ੍ਰਿੰਸ ਟੈਕ ਜੀ ਸਾਡੇ ਨਾਲ ਮੈਨੂੰ ਲੱਗਦਾ ਹਰਿਆਣੇ ਹਰਿਆਣੇ ਤੋਂ ਲੱਗ ਰਹੇ ਨੇ ਬਾਈ ਜੀ। ਅਤੇ ਹੁਸ਼ਿਆਰਪੁਰ ਵਾਲੇ ਜਿਹੜੇ ਤਜਿੰਦਰ ਸਿੰਘ ਜੀ ਨੇ ਜੁੜੇ ਨੇ ਸਾਡੇ ਨਾਲ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਪ੍ਰਿਤਪਾਲ ਸਿੰਘ ਜੀ, ਕੀ ਹਾਲ ਨੇ ਬਾਈ ਜੀ? ਬਹੁਤ ਬਹੁਤ ਵਧੀਆ ਜੀ, ਬਹੁਤ ਧੰਨਵਾਦ ਤੁਹਾਡਾ। ਸਕੂਲਾਂ ਵਿੱਚ ਬੱਚਿਆਂ ਨੂੰ ਬਹੁਤ ਮੁਸ਼ਕਲ ਆ ਰਹੀ ਹੈ, ਜਦੋਂ ਬੱਚਿਆਂ ਦੇ ਮਾਂ ਪਿਓ ਸਕੂਲ ਵਿੱਚ ਬੱਚਿਆਂ ਨੂੰ ਛੱਡਣ ਜਾਂਦੇ ਹਨ, ਗੱਡੀਆਂ 'ਤੇ ਲੈ ਕੇ ਜਾਂਦੇ ਹਨ, ਤਾਂ ਉਹਨਾਂ ਡਰਾਈਵਰਾਂ ਨੂੰ ਧੰਨਵਾਦ ਕਰਨਾ ਚਾਹੀਦਾ ਹੈ। ਇਹ ਇਹ ਕਿਸ ਚੀਜ਼ ਲਈ ਜੀ ਸੁਖਜਿੰਦਰ ਸਿੰਘ ਜੀ, ਕਿਸ ਚੀਜ਼ ਵਾਸਤੇ ਜੀ ਧੰਨਵਾਦ ਕਰਨਾ? ਮੈਂ ਸਮਝਿਆ ਨਹੀਂ ਤੁਹਾਡੇ ਸਕੂਲਾਂ ਵਿੱਚ ਬੱਚਿਆਂ ਨੂੰ ਮੁਸ਼ਕਲਾਂ ਬਾਰੇ ਜਿਹੜਾ ਇਹ। ਅੱਛਾ, ਹੜ੍ਹਾਂ ਵਾਲੇ ਹਾਲਾਤਾਂ ਕਹਿ ਰਹੇ ਹੋ ਜੀ? ਜੀ ਮੈਂ ਹਿਮਾਚਲ ਪ੍ਰਦੇਸ਼ ਸੇ ਹੂੰ। ਠੀਕ ਆ ਪ੍ਰਿੰਸ ਟੈਕ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਹਿਮਾਚਲ ਤੋਂ, ਤੁਹਾਡੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਸਾਨੂੰ ਸ਼ੋਰਟ ਵੀਡੀਓ ਤੁਸੀਂ ਭੇਜ ਸਕਦੇ ਹੋ, ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ WhatsApp number ਦੇ ਉੱਤੇ ਭੇਜ ਸਕਦੇ ਹੋ। ਆਪਣਾ ਨਾਮ ਅਤੇ ਜ਼ਿਲ੍ਹੇ ਦਾ ਨਾਮ ਜ਼ਰੂਰ ਲਿਖ ਦਿਆ ਕਰਿਓ। ਤੁਸੀਂ ਸ਼ੋਰਟ ਵੀਡੀਓ, ਜਿੰਨੇ ਵੀ ਦੋਸਤ ਮਿੱਤਰ ਸਾਡੇ ਨਾਲ ਜੁੜਦੇ ਨੇ, ਸ਼ੋਰਟ ਵੀਡੀਓ ਜ਼ਰੂਰ ਭੇਜ ਦਿਆ ਕਰੋ।
ਜਿੰਨੇ ਵੀ ਸਾਡੇ ਨਾਲ ਦੋਸਤ ਮਿੱਤਰ ਜੁੜਦੇ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਟੀਮ ਵਰਕ ਦੇ ਵਿੱਚ ਕੰਮ ਕਰਦੇ ਹੋ ਤਾਂ ਆਪਣੇ ਇਲਾਕੇ ਦੀਆਂ ਮੌਸਮ ਦੀਆਂ ਤਸਵੀਰਾਂ ਜ਼ਰੂਰ ਭੇਜਿਆ ਕਰੋ। ਦੇਖੋ ਤੁਸੀਂ, ਇਸ ਸਮੇਂ ਮੈਂ ਤੁਹਾਨੂੰ ਆਪਣੇ ਇਲਾਕੇ ਦੇ ਪਟਿਆਲਾ ਜ਼ਿਲ੍ਹੇ ਦੀ ਤਸਵੀਰ ਦਿਖਾ ਸਕਦਾ ਲਾਈਵ ਦੇ ਵਿੱਚ, ਕਿਉਂਕਿ ਤੁਸੀਂ ਦੇਖ ਰਹੇ ਹੋ ਲਾਈਵ ਦੇ ਵਿੱਚ ਇਸ ਸਮੇਂ ਬੱਦਲ ਚਾਰੇ ਦਿਸ਼ਾਵਾਂ ਦੇ ਵਿੱਚ ਬਣੇ ਹੋਏ ਨੇ, ਚਾਹੇ ਉਹ ਪਟਿਆਲਾ, ਚਾਹੇ ਸੰਗਰੂਰ ਆ, ਮਲੇਰਕੋਟਲਾ, ਲੁਧਿਆਣਾ, ਚੰਡੀਗੜ੍ਹ, ਮੋਹਾਲੀ, ਸ੍ਰੀ ਫਤਿਹਗੜ੍ਹ ਸਾਹਿਬ। ਓਕੇ ਜੀ, ਓਕੇ ਬਾਈ ਜੀ, ਤਰਨ ਤਾਰਨ, ਹਾਂ ਸਹੀ ਗੱਲ ਆ ਜੀ ਤੁਹਾਡੀ, ਇਹ ਗੱਲ ਸਹੀ ਆ ਤੁਹਾਡੀ, ਕਿਉਂਕਿ ਉੱਥੇ ਸਕੂਲਾਂ ਵਾਲੇ ਡਰਾਈਵਰਾਂ ਨੂੰ ਜਿਹੜੇ ਸਕੂਲ ਦੂਰ ਲੱਗ ਰਹੇ ਨੇ, ਕਿਉਂਕਿ ਵਿਚਾਰਿਆਂ ਦਾ ਜਿਹੜੇ ਸਕੂਲਾਂ ਵਾਲੇ ਕਈ ਜਗ੍ਹਾ ਦੇ ਉੱਤੇ ਸਕੂਲਾਂ ਦੇ ਜਿਹੜਾ ਲਿੰਕ ਨੇ ਉਹ ਟੁੱਟ ਗਏ ਨੇ। ਇਹ ਗੱਲ ਸਹੀ ਆ ਬਾਈ ਜੀ। ਸੁਖਜਿੰਦਰ ਗਿੱਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਚੀਜ਼ ਬਾਰੇ ਸ਼ੇਅਰ ਕਰਨ ਲਈ ਸਾਨੂੰ, ਕਿਉਂਕਿ ਡਰਾਈਵਰਾਂ ਨੇ ਜਿਹੜੇ ਵੀਰ ਉਹ ਆਪਣੀਆਂ ਗੱਡੀਆਂ ਦੇ ਵਿੱਚ ਲੈ ਕੇ ਜਾਂਦੇ ਨੇ, ਘੁੰਮ ਘੁਮਾ ਕੇ ਆਉਂਦੇ ਨੇ, ਕਿਉਂਕਿ ਕਈ ਲਿੰਕ ਸੜਕਾਂ ਨੇ ਜਿਹੜੀਆਂ ਉਹ ਟੁੱਟ ਗਈਆਂ ਨੇ। ਤੁਹਾਡੇ ਇਲਾਕੇ ਦੇ ਜਿਹੜੇ ਸੋਲਾਂ ਸਤਾਰਾਂ ਪਿੰਡ ਨੇ ਉਹਨਾਂ ਦੇ ਵਿੱਚ ਤੁਹਾਨੂੰ ਦੱਸਿਆ, ਮੇਰੇ ਲਈ ਵੀਡੀਓ ਵੀ ਪਈ ਆ, ਮੈਂ ਉਹ ਪਾਉਣੀ ਆ ਹਜੇ, ਕਿਉਂਕਿ ਉਹਨੂੰ ਐਡਿਟ ਕਰਨਾ ਪੈਣਾ, ਕਿਉਂਕਿ ਉਹ ਕਿਸੇ ਹੋਰ ਤੋਂ ਲਈ ਗਈ ਆ। ਜਦੋਂ ਕਿਸੇ ਹੋਰ ਤੋਂ ਵੀਡੀਓ ਅਸੀਂ ਲੈਂਦੇ ਹਾਂ ਫਿਰ ਥੋੜ੍ਹਾ ਜਿਹਾ ਐਡੀਟਿੰਗ ਕਰਨੀ ਪੈਂਦੀ ਹੈ, ਨਹੀਂ ਤਾਂ ਕਾਪੀਰਾਈਟ ਜਾਂ ਸਟ੍ਰਾਈਕ ਆਉਣ ਦਾ ਡਰ ਰਹਿੰਦਾ ਅਤੇ ਆਪਣਾ ਚੈਨਲ ਬੰਦ ਹੋਣ ਦਾ ਡਰ ਰਹਿੰਦਾ। ਇਸ ਕਰਕੇ ਬਹੁਤ ਬਹੁਤ ਧੰਨਵਾਦ ਆ, ਤੁਸੀਂ ਆਪਣੇ ਇਲਾਕੇ ਬਾਰੇ ਇਹ ਚੀਜ਼ ਬਾਰੇ ਦੱਸਿਆ ਕਿ ਉੱਥੇ ਜਿਹੜੇ ਸਕੂਲਾਂ ਵਾਲੇ ਡਰਾਈਵਰ ਨੇ ਵਿਚਾਰੇ ਗੱਡੀਆਂ ਵਾਲੇ, ਉਹ ਸਕੂਲਾਂ ਵਾਲੇ ਬੱਚਿਆਂ ਨੂੰ ਲੈ ਕੇ ਜਾਂਦੇ ਨੇ ਅਤੇ ਛੱਡ ਕੇ ਜਾਂਦੇ ਨੇ ਇਹੋ ਜਿਹੀ ਮੁਸ਼ਕਲ ਦੀ ਘੜੀ ਦੇ ਵਿੱਚ। ਸਹੀ ਗੱਲ ਆ ਜੀ ਤੁਹਾਡੀ, ਇਸ ਚੀਜ਼ ਬਾਰੇ ਜਿਹੜੀ ਤੁਸੀਂ ਚਾਨਣਾ ਪਾਇਆ। ਅਤੇ ਸਕੂਲ ਤਾਂ ਬੰਦ ਨੇ ਬਾਈ ਜੀ, ਛੁੱਟੀਆਂ ਕਰ ਦਿੱਤੀਆਂ ਨੇ। ਇਹ ਹਿਮਾਚਲ ਵਾਲੀ ਸਾਈਡ ਕੀਤੀਆਂ ਨੇ ਜੀ, ਹਾਂ, ਜਿੱਥੇ ਹੜ੍ਹਾਂ ਵਰਗੇ ਹਾਲਾਤ ਨੇ। ਇਹ ਹਜੇ ਤੁਸੀਂ ਅਸੀਂ ਇਹ ਗੱਲ ਕਰ ਰਹੇ ਹਾਂ ਜੀ, ਜਿਹੜੇ ਸੁਖਜਿੰਦਰ ਸਿੰਘ ਜੀ ਗਿੱਲ ਨੇ ਸਾਡੇ ਨਾਲ ਤਰਨਤਾਰਨ ਸਾਹਿਬ ਏਰੀਏ 'ਚ ਜੁੜੇ ਹੋਏ ਨੇ, ਪ੍ਰਿੰਸ ਜੀ, ਪ੍ਰਿਤਪਾਲ ਸਿੰਘ ਜੀ, ਤਾਂ ਉਹਨਾਂ ਇਲਾਕਿਆਂ ਦੇ ਵਿੱਚ ਹਜੇ ਅਸੀਂ ਕਹਿ ਸਕਦੇ ਹਾਂ ਕਿ ਬੱਦਲ ਆਪਣਾ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ। ਕਈ ਇਲਾਕਿਆਂ ਵਿੱਚ ਸਕੂਲ ਲੱਗ ਰਹੇ ਨੇ, ਸਾਈਡਾਂ 'ਤੇ ਹੋਰ ਜਗ੍ਹਾ ਦੇ ਉੱਤੇ ਲੱਗ ਰਹੇ ਨੇ। ਅਤੇ ਜਿਹੜੇ ਅਸੀਂ ਕਹਿ ਸਕਦੇ ਪਠਾਨਕੋਟ ਦੇ ਏਰੀਏ ਨੇ, ਮੈਨੂੰ ਲੱਗਦਾ ਸ਼ਾਇਦ ਉੱਧਰ ਬੰਦ ਕਰਤਾ, ਜਾਂ ਹਿਮਾਚਲ ਦਾ ਜਿਹੜਾ ਉੱਪਰਲਾ ਹਿੱਸਾ ਜਿੱਥੇ ਜ਼ਿਆਦਾ ਕੰਡੀਸ਼ਨਾਂ ਖਰਾਬ ਨੇ, ਮੌਸਮ ਖਰਾਬ, ਜਿੱਥੇ ਜ਼ਿਆਦਾ ਮੀਂਹ ਦੇ ਤਸਵੀਰਾਂ ਬਣ ਰਹੀਆਂ ਨੇ, ਉਹਨਾਂ ਇਲਾਕਿਆਂ ਦੇ ਵਿੱਚ ਸਕੂਲ ਜਿਹੜੇ ਬੰਦ ਕਰ ਦਿੱਤੇ ਗਏ ਨੇ, ਜਿਵੇਂ ਕਿ ਸਾਨੂੰ ਪ੍ਰਿਤਪਾਲ ਸਿੰਘ ਜੀ ਨੇ ਦੱਸਿਆ ਕਿ ਹਿਮਾਚਲ ਤੋਂ ਨੇ। ਦੋਸਤੋ, ਤੁਸੀਂ ਦੇਖ ਹੀ ਪਾ ਰਹੇ ਹੋ ਕਿ ਹਜੇ ਦੋ ਦਿਨ ਜਿਹੜੇ ਆਉਣ ਵਾਲੇ ਸੱਠ ਘੰਟੇ ਨੇ ਜਾਂ ਅਠਤਾਲੀ ਘੰਟੇ ਨੇ, ਇਹਨਾਂ ਦੇ ਵਿੱਚ ਅਜਿਹੀ ਹਾਲਾਤ ਰਹਿਣ ਦੀ ਉਮੀਦ ਬਣੀ ਹੋਈ ਹੈ, ਮੀਂਹ ਇਸੇ ਤਰ੍ਹਾਂ ਪੈਣ ਦੀ ਉਮੀਦ ਬਣੀ ਹੋਈ ਹੈ, ਭਾਰੀ ਤੋਂ ਭਾਰੀ ਮੀਂਹ ਵੀ ਪੈ ਸਕਦਾ ਹੈ, ਤਕੜੀਆਂ ਝੱਟਾਂ ਵੀ ਲੱਗ ਸਕਦੀਆਂ ਨੇ ਅਤੇ ਹੜ੍ਹਾਂ ਵਰਗੇ ਵੀ ਹਾਲਾਤ ਕਈ ਇਲਾਕਿਆਂ ਵਿੱਚ ਬਣ ਸਕਦੇ ਨੇ। ਜਿਵੇਂ ਕਿ ਅੱਜ ਅਸੀਂ ਇੱਕ ਤੁਹਾਨੂੰ ਜਿਹੜੀ ਸਾਨੂੰ ਇੱਕ ਸੋਸ਼ਲ ਮੀਡੀਆ ਦੇ ਉੱਤੋਂ, ਜਿਵੇਂ ਕਿ ਅਸੀਂ ਵੀ ਫੇਸਬੁੱਕ ਦੇ ਉੱਤੋਂ ਜਿਹੜੀ ਵੀਡੀਓ ਲੈ ਲੈਂਦੇ ਹੁੰਦੇ, ਜਿਵੇਂ ਕਮੈਂਟ ਬਾਕਸ ਦੇ ਵਿੱਚ ਆ ਗਈ, ਤਾਂ ਉਹ ਫਗਵਾੜੇ ਦੀ ਵੀਡੀਓ ਆ, ਦੁਕਾਨਦਾਰਾਂ ਦੀਆਂ ਦੁਕਾਨਾਂ ਦੇ ਵਿੱਚ ਪਾਣੀ ਵੜ ਗਿਆ। ਦੇਖੋ ਇੰਨਾ ਉਹ ਆ ਜੀ, ਇੰਨਾ ਮੀਂਹ ਪਿਆ ਕਈ ਇਲਾਕਿਆਂ ਦੇ ਵਿੱਚ ਅੱਜ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਉਹ ਰਾਤ ਨੂੰ ਆ, ਚਾਹੇ ਉਹ ਕੱਲ੍ਹ ਨੂੰ ਆ, ਮੀਂਹ ਦੀਆਂ ਕਾਰਵਾਈਆਂ ਇਸੇ ਤਰ੍ਹਾਂ ਹੋਣਗੀਆਂ। ਅੱਜ ਤੁਸੀਂ ਦੇਖ ਪਾ ਰਹੇ ਹੋ ਬੱਦਲ ਲਗਾਤਾਰ ਬਣੇ ਹੋਏ ਨੇ, ਝੜੀਨੁਮਾ ਮਾਹੌਲ ਸਵੇਰ ਦੇ ਸਮੇਂ ਤੋਂ ਹੀ ਬਣਿਆ, ਕਦੇ ਕਿਣਮਣ ਕਣੀ ਆ ਜਾਂਦੀ ਆ, ਕਿਤੇ ਮੀਂਹ ਹਟ ਜਾਂਦਾ, ਕਿਤੇ ਤਕੜਾ ਮੀਂਹ ਆ ਜਾਂਦਾ, ਛਿੱਟਾ ਸਰਾਟਾ ਤਕੜਾ ਆ ਜਾਂਦਾ, ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋ ਰਹੀਆਂ ਨੇ। ਅੱਜ ਪੱਚੀ ਤਰੀਕ ਦੀਆਂ ਸਵੇਰ ਦੇ ਸਮੇਂ ਤੋਂ ਹੀ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ ਜੀ। ਦੇਰ ਸ਼ਾਮ ਨੂੰ ਫਿਰ ਯਾਨੀ ਕਿ ਪੌਣੇ ਪੰਜ ਹੋ ਚੁੱਕੇ ਨੇ, ਸ਼ਾਮ ਦੇ ਛੇ ਸੱਤ ਵਜੇ ਤੱਕ ਇਹ ਕਾਰਵਾਈਆਂ ਫੇਰ ਜਾਰੀ ਰਹਿਣਗੀਆਂ। ਰਾਤ ਨੂੰ ਫੇਰ ਮੀਂਹ ਆ ਜਿਹੜਾ ਉਹ ਲਗਾਤਾਰ ਜਾਰੀ ਰਹਿਣ ਦੀ ਉਮੀਦ ਬਣੀ ਹੋਈ ਹੈ। ਆਪਾਂ ਰਾਤ ਨੂੰ ਫੇਰ ਲਾਈਵ ਹੋ ਕੇ ਤੁਹਾਡੇ ਨਾਲ ਜਿਹੜੀ ਅਪਡੇਟ ਹੋਊਗੀ ਸਾਂਝੀ ਕਰਾਂਗੇ। ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਿਓ ਜਿੱਥੇ ਜਿੱਥੇ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ। ਅਤੇ ਬਹੁਤ ਸਾਰੇ ਸੱਜਣ ਮਿੱਤਰ ਸਾਡੇ ਨਾਲ ਜੁੜੇ, ਕਮੈਂਟ ਕਰੇ ਉਹਨਾਂ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਿਉਂਕਿ ਦੇਖੋ ਦੋਸਤੋ, ਤੁਹਾਨੂੰ ਇਹੀ ਰਿਕੁਐਸਟ ਬੇਨਤੀ ਕਰਦਾ ਹੁੰਦਾ ਕਿ ਆਪਣੇ ਇੰਸਟਾਗ੍ਰਾਮ ਪੇਜ Mosam Punjab TV ਦੇ ਜਿਹੜਾ ਮੈਸੇਜ ਬਾਕਸ ਆ, ਉਹਦੇ ਵਿੱਚ ਤੁਸੀਂ ਆਪਣੇ ਇਲਾਕੇ ਦੀ ਤਸਵੀਰ ਭੇਜ ਸਕਦੇ ਹੋ। ਅਸੀਂ ਆਪਣਾ WhatsApp number ਵੀ ਦਿੱਤਾ ਹੋਇਆ, ਤੁਸੀਂ ਉਹਦੇ ਉੱਤੇ ਵੀ ਭੇਜ ਸਕਦੇ ਹੋ, ਜਾਂ WhatsApp group ਆ ਜਿਹੜਾ ਆਪਣਾ ਚੈਨਲ ਦਾ Mosam Punjab TV ਦਾ, ਉਹਦੇ ਉੱਤੇ ਵੀ ਭੇਜ ਸਕਦੇ ਹੋ ਉਹਨੂੰ ਫੋਲੋ ਕਰਕੇ। ਕਿਉਂਕਿ ਜਦੋਂ ਤੁਸੀਂ ਆਪਣੇ ਇਲਾਕੇ ਦੀ ਤਸਵੀਰ ਸਾਨੂੰ ਭੇਜੋਗੇ, ਅਸੀਂ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਾਂਗੇ, ਫਿਰ ਦੇਖੋ ਥੋੜ੍ਹਾ ਜਿਹਾ ਹੋਰ ਜਿਹੜੀ ਸਪੋਰਟ ਸਾਨੂੰ ਮਿਲੂਗੀ। ਅਤੇ ਜਿਹੜੇ ਦੋਸਤ ਮਿੱਤਰ ਨਵੇਂ ਜੁੜਦੇ ਨੇ, ਫਿਰ ਉਹਨਾਂ ਨੂੰ ਵਿਸ਼ਵਾਸ ਹੋਣ ਲੱਗ ਜਾਂਦਾ, ਹਾਂਜੀ ਜਿਵੇਂ ਅਸੀਂ ਜਾਣਕਾਰੀ ਦੱਸੀ ਸੀ ਉਸੇ ਤਰ੍ਹਾਂ ਹੋਈ ਹੈ। ਕਿਉਂਕਿ ਤੁਹਾਨੂੰ ਤੇਈ ਤੋਂ ਲੈ ਕੇ ਅਠਾਈ ਤਰੀਕ ਦੇ ਵਿੱਚ ਵਿੱਚ ਮੀਂਹ ਦੀਆਂ ਕਾਰਵਾਈਆਂ ਬਾਰੇ ਜਾਣਕਾਰੀ ਦਿੱਤੀ ਸੀ, ਤਾਂ ਉਸੇ ਤਰ੍ਹਾਂ ਅੱਜ ਪੱਚੀ ਤਰੀਕ ਹੋ ਚੁੱਕੀ ਹੈ, ਮੀਂਹ ਫੇਰ ਆ ਚੁੱਕਿਆ, ਕਿਣਾ ਜਿਹੜੀਆਂ ਕਣੀਆਂ ਨੇ ਉਹ ਮੈਨੂੰ ਹਲਕੀਆਂ ਹਲਕੀਆਂ ਜਿਹੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਅਤੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਮੀਂਹ ਜਿਹੜਾ ਉਹ ਪੈ ਰਿਹਾ, ਕਈ ਇਲਾ ਸਵੇਰ ਦੇ ਸਮਿਆਂ ਤੋਂ ਪੈ ਰਿਹਾ, ਕਈਆਂ ਦੇ ਵਿੱਚ ਹੁਣ ਪੈਣਾ ਸ਼ੁਰੂ ਹੋਇਆ। ਇਸ ਤਰ੍ਹਾਂ ਦੀਆਂ ਕਾਰਵਾਈਆਂ ਵੱਖ ਵੱਖ ਖੇਤਰਾਂ ਦੇ ਵਿੱਚ ਅੱਜ ਜਾਰੀ ਨੇ, ਰਾਤ ਨੂੰ ਫੇਰ ਜਾਰੀ ਰਹਿਣਗੀਆਂ। ਅਤੇ ਇਸੇ ਤਰ੍ਹਾਂ ਜਦੋਂ ਵੀ ਅਸੀਂ ਲਾਈਵ ਹੋਵਾਂਗੇ ਦੁਬਾਰਾ ਫੇਰ ਰਾਤ ਨੂੰ, ਤਾਂ ਤੁਹਾਨੂੰ ਮੀਂਹ ਦੀ ਹੋ ਸਕਦਾ ਕਾਰਵਾਈ ਵੀ ਦਿਖਾਈਏ ਜੇਕਰ ਮੀਂਹ ਪੈਂਦਾ ਹੋਇਆ, ਅਤੇ ਨਹੀਂ ਤਾਂ ਫਿਰ ਤੁਹਾਨੂੰ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਦੱਸ ਦਾਂਗੇ ਪਰਸੈਂਟੇਜ ਦੇ ਹਿਸਾਬ ਨਾਲ ਵੀ ਅੱਜ ਰਾਤ ਨੂੰ ਕਿੰਨੇ ਕੁ ਪਰਸੈਂਟ ਚਾਂਸ ਨੇ। ਅਤੇ ਫਿਲਹਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਬੱਦਲਵਾਈ ਬਣੀ ਹੋਈ ਹੈ, ਕਮੈਂਟ ਕਰ ਸਕਦੇ ਹੋ ਤੁਸੀਂ ਆਪਣੇ ਇਲਾਕੇ ਬਾਰੇ, ਕਿਉਂਕਿ ਬਹੁਤ ਸਾਰੇ ਸੱਜਣਾ ਮਿੱਤਰਾਂ ਨੇ ਸਾਡੇ ਨਾਲ ਹਿਮਾਚਲ ਤੋਂ ਵੀ ਜੁੜੇ ਨੇ, ਤਰਨਤਾਰਨ ਸਾਹਿਬ ਤੋਂ ਜੁੜੇ ਸੀ, ਕਪੂਰਥਲੇ ਤੋਂ ਜੁੜੇ ਸੀ ਅਤੇ ਹੋਰ ਵੀ ਕਈ ਇਲਾਕਿਆਂ ਦੇ ਵਿੱਚੋਂ ਬਾਈ ਜੀ ਜੁੜੇ ਸੀ ਸਾਡੇ ਨਾਲ, ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਜੁੜੇ ਨੇ ਸਾਡੇ ਨਾਲ। ਹੁਸ਼ਿਆਰਪੁਰ ਤੋਂ ਵੀ ਤੇਜਵੀਰ ਸਿੰਘ ਜੀ ਜੁੜੇ ਸੀ ਸਾਡੇ ਨਾਲ, ਅਤੇ ਹੋਰ ਜਿਹੜੇ ਦੋਸਤ ਮਿੱਤਰ ਜੁੜੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜੀਤ ਜੀ ਜੁੜੇ ਸੀ, ਬਸ ਕਰ ਮੀਂਹ ਰੱਬਾ ਹੋਰ ਨਹੀਂ ਚਾਹੀਦਾ, ਮੋਗੇ ਮੋਗੇ ਵਾਲੇ ਜੀਤ ਸਿੰਘ ਜੀ ਕਹਿੰਦੇ ਬਹੁਤ ਜ਼ਿਆਦਾ ਮੀਂਹ ਪਿਆ ਜੀ ਅੱਜ ਉੱਥੇ। ਬਾਈ ਜੀ ਜੀਤ ਸਿੰਘ ਜੀ ਜ਼ਰੂਰ ਸਾਨੂੰ ਵੀਡੀਓ ਭੇਜ ਦਿਆ ਕਰੋ, ਜਿਵੇਂ ਕਿ ਪਹਿਲਾਂ ਬੋਪਾ ਰਾਏ ਕਲਾਂ ਵਾਲੇ ਵੀ ਬਾਈ ਜੀ ਭੇਜਦੇ ਨੇ ਸਾਨੂੰ, ਜੀਤ ਦਲਜੀਤ ਸਿੰਘ ਜੀ, ਉਹਨਾਂ ਦਾ ਵੀ ਨਾਂ ਜੀਤ ਸਿੰਘ ਆ ਜੀ, ਉਹਨਾਂ ਦਾ ਜੀਤ ਦਿਓਲ ਦੇ ਨਾਂ 'ਤੇ ਆ, ਅਤੇ ਉਹ ਬੋਪਾ ਰਾਏ ਕਲਾਂ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਆ ਜਿਹੜਾ, ਉੱਥੋਂ ਭੇਜਦੇ ਨੇ। ਅਤੇ ਤੁਸੀਂ ਵੀ ਮੋਗੇ ਦੇ ਵਿੱਚੋਂ ਜ਼ਰੂਰ ਆਪਣੇ ਇਲਾਕੇ ਦੀ ਤਸਵੀਰ ਸਾਨੂੰ ਭੇਜ ਦਿਆ ਕਰੋ। ਮੀਂਹ ਆ ਜਿਹੜਾ ਉਹ ਫੇਰ ਦੁਬਾਰਾ ਸ਼ੁਰੂ ਹੋ ਗਿਆ, ਇਸ ਸਮੇਂ ਬੂੰਦਾਬਾਂਦੀ ਜਿਹੜੀ ਸ਼ੁਰੂ ਹੋ ਚੁੱਕੀ ਹੈ, ਜਿੱਥੇ ਮੈਂ ਹੁਣ ਇਸ ਸਮੇਂ ਖੜ੍ਹਾ ਤਾਂ ਕਿਣਮਣ ਕਣੀ ਜਿਹੜੀ ਉਹ ਗਿਰਨੀ ਸ਼ੁਰੂ ਹੋਈ ਹੈ। ਬਰੀਕ ਬਰੀਕ ਬੂੰਦਾਬਾਂਦੀ ਸਵੇਰ ਦੇ ਸਮੇਂ ਤੋਂ ਹੀ ਹੋ ਰਹੀ ਆ, ਕਦੇ ਕਿਣਮਣ ਕਣੀ ਜੀ ਥੋੜ੍ਹੀ ਜਿਹੀ ਤੇਜ਼ ਸਿੱਟਾ ਸਰਾਟਾ ਆ ਜਾਂਦਾ, ਕਿਤੇ ਥੋੜ੍ਹਾ ਜਿਹਾ ਹਲਕਾ ਜਿਹਾ ਆ ਜਾਂਦਾ। ਇਸ ਤਰ੍ਹਾਂ ਦੀਆਂ ਕਾਰਵਾਈਆਂ ਲਗਾਤਾਰ ਹੀ ਜਾਰੀ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਾਰੀ ਰਹਿਣਗੀਆਂ। ਤਾਂ ਤੁਹਾਡੇ ਤੱਕ ਰਾਤ ਦੇ ਸਮੇਂ ਜੋ ਵੀ ਅਪਡੇਟ ਆਊਗੀ ਉਹ ਸਾਂਝੀ ਕਰਾਂਗੇ ਜ਼ਰੂਰ। ਜਿਹੜੇ ਦੋਸਤ ਮਿੱਤਰ ਸਾਨੂੰ ਵੀਡੀਓ ਭੇਜਣੀ ਚਾਹੁੰਦੇ ਨੇ, ਸਾਡਾ ਨੰਬਰ ਨੋਟ ਕਰ ਲਓ, ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ, ਕਿਉਂਕਿ ਜਿੱਥੇ ਜਿੱਥੇ ਮੀਂਹ ਦੀਆਂ ਕਾਰਵਾਈਆਂ ਨੇ ਜਾਂ ਭਾਰੀ ਮੀਂਹ ਆ ਉਹ ਜ਼ਰੂਰ ਭੇਜ ਸਕਦੇ ਤੁਸੀਂ। ਅਸੀਂ ਆਪਣੇ YouTube channel Mosam Punjab T V 'ਤੇ ਤੁਹਾਡਾ ਨਾਮ ਅਤੇ ਜ਼ਿਲ੍ਹੇ ਦਾ ਨਾਮ ਲਿਖ ਕੇ ਸ਼ੇਅਰ ਕਰਾਂਗੇ, ਅਤੇ ਆਪਣੀ Facebook I D Satgur Bhangu the ਜਿਹੜੀ ਆਪਣਾ ਆਈਡੀ ਆ ਉਹਦੇ ਉੱਤੇ ਵੀ ਇਸ ਵੀਡੀਓ ਨੂੰ ਸ਼ੇਅਰ ਕਰਾਂਗੇ। ਇੰਨੀ ਕੁ ਜਾਣਕਾਰੀ ਆ ਦੋਸਤੋ, ਬਾਕੀ ਹੁਣ ਮਿਲਾਂਗੇ ਰਾਤ ਦੇ ਸਮੇਂ, ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।